ਨਮਸਕਾਰ ਜੀ ਮੈਂ ਦਿਨੇਸ਼ ਖੋਸਲਾ ਅੱਜ ਆਪ ਸਾਰਿਆਂ ਦੇ ਮਾਧਿਅਮ ਤੋਂ ਬਟਾਲਾ ਦੇ ਐਸਐਸਪੀ ਸਾਹਿਬ ਤੇ ਡਿਸਟ੍ਰਿਕਟ ਗੁਰਦਾਸਪੁਰ ਦੇ ਡੀਸੀ ਸਾਹਿਬ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹਨਾ ਹੈ ਕਿ ਬਟਾਲਾ ਸ਼ਹਿਰ ਦੇ ਵਿੱਚ ਚਾਈਨੀਸ ਡੋਰ ਜਿਨੂੰ ਅਸੀਂ ਕਹਿੰਦੇ ਆ ਗੱਟੂ ਪਲਾਸਟਿਕ ਦੀ ਡੋਰ ਦੀ ਵਿਕਰੀ ਚੋਰਾ ਤੇ ਹੈ ਕਿਰਪਾ ਕਰਕੇ ਉੱਤੇ ਨਕੇਲ ਪਾਓ ਅਗਰ ਤੁਸੀਂ ਨਹੀਂ ਪਾ ਸਕਦੇ ਸਵਿਰੇ ਸਟੇਟਮੈਂਟ ਦਿਓ ਕਿ ਉਹ ਚਾਇਨਾ ਦੀ ਡੋਰ ਅਸੀਂ ਵਕਾ ਰਹੇ ਆ ਮੈਂ ਕਲੀਅਰ ਕਹਿ ਰਿਹਾ ਕਿ ਡੀਸੀ ਸਾਹਿਬ ਐਸਐਸਬੀ ਸਾਹਿਬ ਸਟੇਟਮੈਂਟ ਦਿਓ ਕਿ ਤੁਸੀਂ ਉਸ ਦੋਰ ਨੂੰ ਬੁਕਾਰ ਰਹੇ ਹੋ ਕਿਉਂਕਿ ਬਟਾਲਾ ਦੇ ਵਿੱਚ ਅੱਜ ਵੀ ਤੁਹਾਡੇ ਥਾਣਾ ਸਿਟੀ ਦੇ ਬਾਹਰ 1400 ਰੁਪਏ ਕਿਲੋ ਲੋਕਾਂ ਦੀ ਜਾਨ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ 1400 ਰੁਪਏ ਕਿਲੋ ਜਿਹੜਾ ਗੱਟੂ ਵਿਕ ਰਿਹਾ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕੀਤੀ ਆ ਕਿ ਇੱਥੇ ਨਕੇਲ ਪਾਓ ਪਰ ਤੁਸੀਂ ਨਹੀਂ ਪਾ ਰਹੇ ਅੱਜ 10 ਦਿਨ ਸਿਰਫ ਰਹਿ ਗਏ ਨੇ ਲੋੜੀ ਨੂੰ ਪਲੀਜ਼ ਅਗਰ ਤੁਸੀਂ ਨਹੀਂ ਨਕੇਲ ਪਾ ਸਕਦੇ ਕਲੀਅਰ ਕਹੋ ਕਿ ਗੱਟੂ ਜਿਹੜਾ ਉਹ ਸਾਡੀ ਮਰਜ਼ੀ ਨਾਲ ਵਿਕ ਰਿਹਾ ਅਸੀਂ ਜਿਹੜੇ ਲੋਕਾਂ ਨੂੰ ਦੂਜੀ ਡੋਰ ਦੇ ਰਹੇ ਆ ਉਹਨਾਂ ਨੂੰ ਕਿਹਿਆ ਕਹਿ ਸਕੀਏ ਕਿ ਅਗਰ ਤੁਹਾਨੂੰ ਗੱਟੂ ਹੀ ਚਾਹੀਦਾ ਹੈ ਤੇ ਜਿਨ੍ਹਾਂ ਨੂੰ ਉਹਨਾਂ ਨੇ ਲਾਇਸੈਂਸ ਦਿੱਤਾ ਨਾਲ ਡੀਸੀ ਸਾਹਿਬ ਨੇ ਐਸਐਸਬੀ ਸਾਹਿਬ ਨੇ ਉਹਨਾਂ ਕੋਲ ਜਾ ਕੇ ਲੈ ਲਓ ਸਾਡੀਆਂ ਦੁਕਾਨਾਂ ਤੇ ਆ ਕੇ ਬਾਰ-ਬਾਰ ਗੱਟੂ ਨਾ ਮੰਗੋ ਕਿਉਂਕਿ ਗੱਟੂ ਪਰਮਿਸ਼ਨ ਦੇ ਨਾਲ ਵੇਚ ਰਿਹਾ ਵਾ ਪ੍ਰਸ਼ਾਸਨ ਦੀ ਮਰਜ਼ੀ ਨਾਲ ਵੇਚ ਰਿਹਾ ਹੈ ਸਾਡੇ ਸਰਕਾਰ ਦੀ ਸਹਿਮਤੀ ਨਾਲ ਵੇਚ ਰਿਹਾ ਭਗਵੰਤ ਮਾਨ ਜੀ ਵੀ ਅਗਰ ਇਸ ਵੀਡੀਓ ਨੂੰ ਸੁਣ ਰਹੇ ਹੋਣ ਮੈਂ ਉਹਨਾਂ ਨੂੰ ਵੀ ਗਵਾਹ ਲਾਵਾਂਗਾ ਕਿ ਸਿਰਫ ਕਾਗਜ਼ਾਂ ਦੇ ਵਿੱਚ ਇਹ ਚੀਜ਼ ਨਾ ਕਹੋ ਕਿ ਪੰਜਾਬ 'ਚ ਗੱਟੂ ਬੈਨ ਹੈ ਸਾਡੇ ਪੰਜਾਬ ਦੇ ਵਿੱਚ ਗੱਟੂ ਬਹੁਤ ਜ਼ਿਆਦਾ ਵਿਕ ਰਿਹਾ ਹੈ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਅਗਰ ਤੁਸੀਂ ਚਾਹਦੇ ਹੋ ਆਪਣੀ ਜਾਨ ਬਚਾਣੀ ਲੋਕਾਣੀ ਪਲੀਜ਼ ਬੇਰੀਏਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਜਿਹੜੀ ਹੈ ਸਾਡੇ ਸੀਐਮ ਸਾਹਿਬ ਕੋ ਵੀ ਜਾਵੇ ਐਸਰਬੀ ਸਾਹਿਬ ਕੋ ਵੀ ਜਾਵੇ ਡੀਸੀ ਸਾਹਿਬ ਕੋ ਵੀ ਜਾਵੇ ਨਾਲ ਦੇ ਨਾਲ ਇਹ ਸਾਡੇ ਪੰਜਾਬ ਦੇ ਜਿਹੜੇ ਆਮਦਨੀ ਪਾਰਟੀ ਦੇ ਜਾਂ ਦਿੱਲੀ ਦੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਵੀ ਪਤਾ ਲੱਗੇ ਕੀ ਪਾਰਟੀ ਲੋਕਾਂ ਦੀ ਸੇਫਟੀ ਵਾਸਤੇ ਬਣੀ ਹੈ ਨਾ ਕਿ ਲੋਕਾਂ ਦੀ ਜਾਨ ਨਕਲਵਾੜ ਕਰਨ ਲਈ ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਕਾਹ ਕਾ ਕਰ ਉਹਨਾਂ ਤੱਕ ਵੀ ਵੀਡੀਓ ਪਹੁੰਚ ਗਈ ਹੈ ਇਸ ਤੇ ਪੂਰਾ ਐਕਸ਼ਨ ਲੈਣ ਥੈਂਕ ਯੂ ਵੈਰੀ ਮਚ ਜਦੋਂ ਨਹੀਂ ਪਤਾ ਹੀ ਦੇਖ ਦਿੰਦਾ ਜਦੋਂ ਪਤਾ ਲੱਗਾ ਉਦੋਂ ਸ਼ਰਤ ਦਿੰਦਾ ਦੇਖੋ ਛੋਟੇ ਜਿਹੇ ਉਹ ਇੱਕ ਜਿਹੜਾ ਜੀ ਦਾ ਡੀਲਾਜ ਜੀ ਚੈੱਕ ਕਰ ਲੈਣੇ ਆ ਲੋ ਸਰਦ ਤੁਹਾਨੂੰ ਕਹਿੰਦਾ ਜੀ ਸ਼ਹਿਰ ਦੇ ਤੁਹਾਡਾ ਵੀ ਸੱਚ ਬਣਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸੈਨੇ ਨਹੀਂ ਕੋਈ ਭਾਵੇਂ ਚਾਹੋ ਪਰ ਉਸ ਇਨੀ ਆਪਾ ਦੇਖੋ ਤੁਹਾਨੂੰ ਸਾਰਾ ਕੁਝ ਆ ਜਾਗਾ ਕੋਈ ਨਹੀਂ ਤੁਸੀ ਭਾਵੇਂ ਇਨਕੁਆਰੀ ਕਰਦੇ ਤੁਸੀਂ ਪਤਾ ਭੇਜੋ ਇਹ ਮੈਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਪਤਾ ਨਹੀਂ ਕਹਿੰਦਾ ਤੁਹਾਨੂੰ ਪਤਾ ਤੁਸੀਂ ਦੱਸੋ ਗਾਲਾਂ 400 ਦੀ ਆ ਗਿਆ ਤੋਂ ਗਾਲ ਬਣਾ ਜੀ ਦੀਆ ਕਿ ਇਹ ਮੋਰੀ ਕਾਮੂ ਦਾ ਪੁੱਲਸੋ ਨਹੀਂ ਸਾਰੇ ਸਾਰੇ ਕੰਮਾਂ ਨੂੰ ਖੁੱਸਦੇ ਨਹੀਂ ਹੁੰਦੇ ਦੇਖੋ ਜਿਹੜੇ ਸਿਆਣੇ ਲੋਕ ਹੁੰਦੇ ਨੇ ਕਿ ਉਹਨਾਂ ਦੇ ਵੀ ਹੁੰਦੇ ਆ ਤੁਹਾਨੂੰ ਦੱਸੋ ਤੁਸੀਂ ਕਸੂ ਇੰਨੇ ਜਾਂਦੇ ਉਹਨੇ ਕੋਠਿਆ ਤੋਂ ਤੇ ਜਾਣੇ ਟੈਕਿੰਗ ਕਰੋ। ਇਹ ਕੋਠਿਆ ਤੋਂ ਜਿਲ੍ਹਾ ਦੇ ਕੋਠਿਆ ਦੇ ਦੱਸੋ। ਜਿੱਥੇ ਗੱਡੀ ਜਾਂਦੀ ਹੈ ਹੁਣ ਦੇਖੋ ਦਰਵਾਜ਼ਾ ਚਲਦਾ ਹੈ ਕਿ ਇਹ ਹੁਣ ਇਹ ਬੰਦ ਕਰਦੇ ਹੈ। ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਕਿੱਥੇ ਲੈ ਜਾਗੇ। ਯਾਦ ਨਹੀਂ ਨੂੰ ਕੋਸੇ ਪਾਰੀ। ਭਾਰਗੀ ਸਰ। ਨਾ ਨਹੀਂ ਆਉਂਦੀ ਆਣੀ ਆਂਦੀ। ਇਹਨੂੰ ਕੋਲ ਜਿੱਕਰੋ ਨਾ ਜਿਲ੍ਹਾ ਤੋਂ ਕੋਈ ਕੰਮ ਹੈ। ਆਉਂਦੇ ਹੈ। ਠੀਕ ਹੈ ਲੱਗਦਾ ਹੈ ਸਰ। ਉਹ ਨਹੀਂ ਕਿਤੇ ਨਹੀਂ ਜਾਂਦੇ ਇਹ ਚੱਕਰ ਲੜਨੇ ਰਹੇ ਨੇ ਸਰ ਜੀ ਤੁਹਾਡੀ ਜਾਣਲੀ ਤੇ ਗੱਲ ਕੀਤੀ ਨਹੀਂ ਐ ਤੇ ਬੇਨਤੀ ਕੀਤੀ ਐਸਐਸ ਵੀ ਸਾਹਿਬ ਨੂੰ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਐ ਕਮਿਊਨਿਟੀ ਆਪ ਕੋਦੋਂ ਵੀ ਬੇਨਤੀ ਕੀਤੀ ਐਸਐਸ ਵੀ ਸਾਹਿਬ ਨੂੰ ਕਿ ਸਰ ਬਟਾਲੀ ਜੇ ਗੱਟੂ ਬਹੁਤ ਵਿਕਰਿਆ ਜੀ ਅੱਜ ਵੀ ਵਿਕ ਲਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਜੇਕਰ ਜਮੀ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚਿਆ ਆਪਾਂ ਡਰੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਲਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਜੀ ਗੱਲ ਕੀ ਕਹੀਏ ਸਨ ਸਰ ਦੇਖੋ ਮੇਰੀ ਮੇਰੀ ਮਿਸਮੰਦ 10 ਕੋ ਪਾ ਲਿਖਾ ਨਹੀਂ ਮਾਰਾਂਗੇ ਤੁਸੀਂ ਵੀਡੀਓ ਪਾ ਲਿਆ ਤੇ ਸ਼ਰਿਆਂ ਵਿਗ ਰਿਹਾ ਸਰ ਜੇ ਨਹੀਂ ਵਿਗ ਰਿਹਾ ਭੈ ਤਾਂ ਡਰੋਨ ਚਲਾ ਦੀਨੇ ਲੋਕਾਂ ਦੇ ਘਰਾਂ ਦੇ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮਹਲੇ ਚਲ ਜੋ ਸ਼ਰਿਆਂ ਘਟੂ ਵਿਗ ਰਿਹਾ ਥਾਣਾ ਸਿਟੀ ਦੇ ਬਾਹਰ ਚਲੋ ਮੈਂ ਸਨ ਦੱਸੋ ਮੈਨੂੰ ਪੁਲਿਸ ਦੀ ਨੌਕਰੀ ਕਿਉਂ ਮੈਂ ਵੇਖਿਓ ਵੱਡ ਕੇ ਰਹਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਕਿ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰੀਏ ਦੇਖੋ ਇਹ ਤਾਂ ਮੈਂ ਤਾਂ ਨਹੀਂ ਕੱਲੇ ਨੂੰ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਚਲ ਕਰਵਾਜੀ ਡੀਸੀ ਸੀ ਇੱਥੇ بڑے ਪੱਤਰਕਾਰ ਹੈਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅੱਜ ਵੀ ਦੇਖਦੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾ ਨਾਲ ਵਾਲੇ ਐਨ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਖ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਖਣਾ ਤੁਹਾਨੂੰ ਸਾਨੂੰ ਤੋਂ ਦੱਸ ਦਿਓ ਜੇ ਕਿਹੜਾ ਦੇਖਣਾ ਚਾਹਤੋਂ ਸਰ ਇਹ ਗੱਲ ਨਹੀਂ ਜਨ ਜੇ ਮੈਂ ਤੁਹਾਨੂੰ ਉਹ ਦੱਸਾਂਗਾ ਮੈਨੂੰ ਦੱਸੋ ਥਾੜਾ ਥਾੜਾ ਸਿਟੀ ਦੇ ਸਾਹਮਣੇ ਗਲੀਆਂ ਸਾਰਾਂ ਅੰਦਰ ਸਾਰੇ ਹੀ ਗੰਦੇ ਆ ਅੰਦਰ ਸਾਰੇ ਹੀ ਗੰਦੇ ਆ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿਜਾਈਏ ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਨਹੀਂ ਪਤਾ ਪੰਜ ਤਣ ਪੁੱਛਣਾ ਹੈ ਲੈ ਦੱਸੋ ਹੈ ਕੋਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਹੈ ਘਟੂ ਵੇਖਣਾ ਵੀ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜੀ ਅਜੀਬ ਲੋਕੀ ਦੱਸਦੀ ਆ ਕਿ ਬੋਝ ਚੋਕਾ ਸਰਵੇ ਕਿਲੇ ਇਨਰੂ ਕਟੋ ਲੈ ਕੇ ਆਇਆ ਕੋਣ ਵੇਚਦਾ ਪਤਾ ਤਾਂ ਲੱਗੇ ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਲੀ ਵੇਚਣ ਡਿਆ ਸਾਰੀ ਦੁਨੀਆ ਉੱਧਰ ਵੇਚਣ ਡਈ ਹੈ ਅਗਰ ਅਸੱਛੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਗੋਲਾਣ ਦੀ ਬਜਾਏ ਤੁਹਾਨੂੰ ਨਾ ਨਹੀਂ ਬਦੇ ਇਹ ਸ਼ਬਦੋ ਗੱਲ ਆ ਤਾਨੂੰ ਸਭ ਮੈਨੂੰ ਯਾਰਾ ਬਣਾ ਕੋਣ ਕੋਣ ਵੇਚ ਰਿਹਾ ਉਹ ਨਹੀਂ ਫਿਰ ਇਹ ਛੱਡੋ ਗੱਲ ਨੂੰ ਇਹ ਸਿਰਫ ਤੈਨੂੰ ਹਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੂੰ ਇਹ ਚਲੋ ਚਲੋ ਮੈਂ ਮੰਨ ਲਿਆ ਐਸਐਚਬੀ ਸਾਹਮਣੇ ਚੈਲੰਜ ਕਰਨਾ ਉਹਨਾਂ ਕੋ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਗਿਆ ਜੀਡ ਦੇ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਆਪ ਜੇ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਔਖਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐਸਰ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ 12 ਵਿੱਚ ਨਹੀਂ ਲਿਖਿਆ ਕੁਛ ਨਹੀਂ ਸੋਚੇ ਤੇ ਗਿਆ ਨਹੀਂ ਜੀ ਅਰੇ ਐਸੀ ਤਰਾਈਂ ਆਪਾਂ ਨਸ਼ੇ ਚ ਦੀਏ ਕਿਤੇ ਸਫੇਦ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਬੰਦਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਕਤ ਕਰਨਾ ਕਿ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਰਦੇ ਅਸਰ ਜੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕੰਮ ਕਰਦੇ ਆ ਮੇਰੇ ਕੋਲ ਵੀ ਜਾਓ ਉਹ ਨਹੀਂ ਸਰ 100 ਬੰਦਾ ਪੁੱਛਣਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਜ ਲਈ ਕੋਈ ਕੁਝ ਕੋਈ ਤੂੰ ਇਹਨਾਂ ਗਰਾਂਟ ਦੇ ਕਿ ਬਗਲੀ ਦਾ ਸਾਥ ਹੀ ਨਾ ਦੇ ਉਹ ਨਹੀਂ ਸਿਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਾਰੇ ਜੇ ਵਿਲਿੰਗ ਪਾਵਰ ਤੁਹਾਡੇ ਜਿਆਗੀ ਹੈ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਸਾਡੇ ਖਡਿਆਣਾ ਮੱਲਾ ਸ਼ਰੀਆ ਆ ਮੋਤੇ ਕੱਟੂ ਰੱਖ ਕੇ ਦੇ ਚੰਡੇ ਮੈਂ ਕਿਹਾ ਸਰ ਵੀ ਬਹੁਤ ਸੀ ਤੂੰ ਵੀ ਮਿੰਦੀ ਮਾਣਾਂਗੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਯੁੱਧ ਜਿੱਦਾ ਵੀ ਵੀਡੀਓ ਪਾ ਦੇ ਤੂੰ ਮੈਨੂੰ ਇਹ ਕਰਨ ਦੇ ਹੋ ਅਸੀਂ ਕਿਹਾ ਇਹ ਤੂੰ ਆਪਣੇ ਮੂਹਰੇ ਕਰੀ ਜਾਂਦਾ ਸਰ ਨਾ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਮੈਂ ਕਾਹ ਦਿਨਾਂ ਜੀ ਬੰਦ ਕਰਾ ਕੇ ਬਣਾ ਲਾਂਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇ ਕੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੇ ਨਾਖ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲਿਆ ਫਰ ਦੇਖੋ ਜੇ ਨਹੀਂ ਫਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਲਿਖਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਆਦਾ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਫਰ ਤੁਹਾਨੂੰ ਲੱਗਦਾ ਨਹੀਂ ਲਿਖਿਆ ਇੱਕ ਮਿੰਟ ਫਰ ਤੁਹਾਨੂੰ ਲੱਗਦਾ ਨਹੀਂ ਲਿਖਿਆ ਤੁਹਾਨੂੰ ਲੱਗਦਾ ਜੀ ਨਹੀਂ ਗੱਟੂ ਲਿਖਿਆ ਬਟਾ ਲੈ ਮੈਂ ਕਿਹਨਾ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਲਿਖਿਆ ਕਿ ਨਹੀਂ ਲਿਖਿਆ ਅਸੀਂ ਕਰ ਨਹੀਂ ਫੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲਓ ਤੇ 400 ਪੇਟੀ ਜਿੱਥੇ ਬਿਠਾ ਲੈ ਦੀ ਵੀ ਕਹਿੰਦੀ ਅੱਜ ਦੀ ਗੱਡੀ ਵੀ ਆਪਾਂ ਵੀ ਇੰਨੀ ਨਾਲੋ ਆਪਾਂ ਤੁਹਾਨੂੰ ਜਿਵੇਂ ਲਿਖ ਕੇ ਦੇ ਦਿਓ ਕੀ ਲਿਖ ਕੇ ਰਮਾਨੇ ਬੋਲ ਕੇ ਦੇਣਾ ਬੋਲਿਆਂ ਨੂੰ ਸਰ ਬੋਲਿਆਂ ਜਿਆਦਾ ساری ਦੁਨੀਆ 'ਚ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਘੁਆ ਰਾ ਨੇ ਮੈਂ ਮੈਂ ਚਾਹੁੰਦਾ ਕਿ ਮੇਰੇ ਦੋਸਤ ਦਾ ਘਰ ਵੱਡਿਆ ਕਿ ਬੜਾਇਆ ਕੁ ਮਣੀਰਾ ਇਹ ਤੇ ਕਿਹੜਾ ਬੋਲ ਸੋੜਾ ਗਿਆ ਦਿਓ ਨੇ ਕਹੇ ਬਕਾਇੀ ਨੂੰ ਆਹ ਮੁਖਰਾ ਸਾਹਿਬ ਇੱਕ ਪ੍ਰੈਸ ਲਈ ਮੁਖਰਾ ਸਾਹਿਬ ਇੱਕ ਮਿੰਟ ਆਇਆ ਇੱਕ ਮਿੰਟ ਮੁਖਰਾ ਜੀ ਇੱਕ ਮਿੰਟ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਲੀ ਕੀਤੀ ਹੈ ਜੀ ਗਲਾ ਵੱਡਿਆ ਕਿ ਉਹ ਬੰਦੇ ਦਾ ਜੇ ਮਾਰਾ ਜਾਂ ਜਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲ ਜੀ ਵਿਕੇ ਨਹੀਂ ਗਈ ਕਹਿੰਦੀ ਤੂੰ ਸਿੱਧਾ ਦੀ ਸਟੇਟਮੈਂਟ ਸਰ ਨਹੀਂ ਵੀ ਗਿਆ ਸਰ ਤਾਂ ਮੈਂ ਮਾਫੀ ਮੰਗ ਲਈ ਨਾ ਭਾਜੀ ਤਾ ਡੀ ਕੇ ਮੈਂ ਤਾਂ ਗੱਟੂ ਨਹੀਂ ਵਿਗਿਆ ਦੇਖੋ پتہ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੂੰ ਇੱਕ ਮਿੰਟ ਇਹ ਕਿਹਨੇ ਜੋ ਸਾਦ ਆ ਗਿਆ ਆਂ ਤਾਂ ਤੇ ਆਏ ਇੰਨਾ ਸਾਦ ਆ ਗਿਆ ਸਾਰੇ ਸਾਦ ਐ 100 ਬੰਦੇ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਨਾ ਤੇਰੀ ਜੁਰਤ ਕਿੰਦਾ ਵੀ ਬੋਲਣ ਦੀ ਐਸ ਐ ਸਾਦ ਹੈ ਲੈ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਰ ਕੋ ਮੈਨਿੰਗ ਕਰੇ ਚਾਹੀਦਾ ਖੁਸ਼ ਹੋ ਜਾਈਏ ਅਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਇੱਥੇ ਤਾਂ ਕਿੰਨੇ ਦਸ ਬੰਦੇ ਹੋਰ ਆਣ ਦੇਖੋ ਆ 10 ਦਿਨ 2 ਦਿਨ ਹੋਰ ਰੁਕ ਜਿਓ ਇੱਥੇ ਦੇਖੋ ਜਿੰਨੇ ਮੰਦਿਰ ਆਣੀਆਂ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੇਚਣ ਜਾਣੇ ਉਹਨਾਂ ਨੂੰ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਖਤ ਹੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੈਂ ਲਗਾ ਦੇ ਲਿਆ ਕੇ ਘਰ ਤੇ ਗਿਆ ਹਾਂ ਜਾ ਤੂੰ ਇੰਡੀਸਟੈਂਸ ਭਾਈ ਗਿਓ ਅਸੀਂ ਇਹ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕਮਦਮਦਾ ਬੰਧਿਆ ਛੂਤਾ ਸਾਡੇ ਅਰੇ ਦੇਖੋ ਆਪਾਂ ਇੱਕ ਜੀ ਜਾਣੀ ਐ ਤੁਸੀਂ ਸਾਥ ਦਿਓ ਅਈ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਿਓ ਮੇਰੇ ਕੋ ਇੱਥੇ ਬੈਗ ਦੇ ਬੈਗ ਕਰਦੀ ਐ ਕਿਉਂ ਬਾਹਰ ਗਿਆ ਲੈਣੇ ਕਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਐ ਕੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉੱਧਰ ਦੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਪਾਪਾ ਫੁੱਲ ਥਾਗੀ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਫੁੱਲ ਥਾਗੀ ਪੁੱਛਾਗੀ ਕੀ ਹੋ ਗਿਆ ਮੈਂ ਗੁਲਾਗਿੰਦੋ ਗਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਦਾ ਵੀ ਡਰਾਉਂਦੇ ਰਹੀ ਮੈਂ ਤੁਹਾਡਾ ਸਾਥ ਦੇਣਾ ਤੇ ਵੀਡੀਓ ਬਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਲਿਖੋ 1 ਮਿੰਟ ਮਿਊਜ਼ਿਕ ਚੱਲਦੀ ਸਿਰੋ ਜੇ ਤੁਹਾਡੇ ਪੁਲਿਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਤੇ ਤੁਹਾਨੂੰ ਦੁੱਖ ਨਹੀਂ ਹੋਏ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੋਖ ਹੋ ਗਿਆ ਤਾਂ ਮੈਨੂੰ ਕਾਹਦੋਂ ਨਾ ਨਾ ਨਹੀਂ ਬ੍ਰਾਉਨ ਨਹੀਂ ਆਇਆ ਵੀਰ ਮੇਰੇ ਇਹ ਤਾਂ ਪੁੱਛਣਾ ਹੈ ਬਸ ਜੇ ਸਾਨੂੰ ਸਰ ਇਹ ਠੱਗ ਆਲਾ ਮੱਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਠੱਗ ਆਲਾ ਬੱਸ ਹਾਂ ਜੀ ਜੇ ਅੱਗੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਚੱਲਦਾ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਇਹਦੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜਾਣਗੇ ਅੱਜ ਤੁਹਾਨੂੰ ਇੱਕ ਤੇ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਲੋਕਾਂ ਦੀਆਂ ਜਾਨਾਂ ਬਚਾੜੀਏ ਬਾਹਰ ਉਹਨਾਂ ਦੀ ਇੰਤਜ਼ਾਰਾਨੀ ਕਰੋ ਕਿਹੜਾ ਗੱਟੂ ਵੇਚ ਲਿਆ ਵਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਿਮ ਜੇ ਪਰ ਤੁਹਾਡੇ ਕੋ ਕੋਈ ਧਾਰਾ ਹੀ ਨਹੀਂ ਜਿਨ੍ਹਾਂ ਦੀ ਬੱਚਾ ਦਾ ਅਦਕਾਰ ਕੋ ਲੈ ਤੁਹਾਡੇ ਮਤਿਆਂ ਦਾ ਆਪਣੇ ਬਟਾੜੇ ਐਮਐਲਏ ਸਾਹਮਣੇ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਨਿਕਲਿਆ ਸਾਰਾ ਗੱਟੂ ਵੇਚ ਗਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਦੇ ਨਿਕਲਿਆ ਜੀ ਕੀ ਹੋਇਆ ਤੁਹਾਡੀ ਦਰਗਾਹ ਤੋਂ ਕੋਈ ਕੋਈ ਸਾਈਦੀ ਨਹੀਂ ਤੇ ਬੜੀ ਬਹਿਸ ਚੱਲੀ ਸਰ ਬਿਆਸ ਨਹੀਂ ਚੱਲ ਰਹੀ। ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ। ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ। ਉਹ ਪਾਜੀ ਛੱਡੋ ਐ ਕੀ ਲੈਣਾ। ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਦੀ ਆ ਉਹ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ। ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ। ਮੈਨੂੰ ਉਸ ਲਈ ਇੰਨਾ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ। ਐਸਐਮਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਕਗੋਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀਏ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਅਸਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਤੇ ਕਿ ਤੇਰੀ ਜੁਰਤ ਕਿਦਾਂ ਪਈ ਤੂੰ ਵੀਡੀਓ ਬਾਨ ਦੇ ਮੇਰੇ ਤੇ ਜੁਰਤ ਹੈ ਕੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਦਿਆ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਓ ਵੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚੱਲ ਰਹੀ ਸੀ ਸਰ ਪੁਲਿਸ ਨੇ ਮੈਨੂੰ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਵੇਖੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿਥੇ ਵੇਚ ਰਿਹਾ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈਣ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਯਾਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਬੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਬੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਮਾਂ ਜੋਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੰਚਾਰਜ ਸਪੈਸ਼ਲ ਬ੍ਰਾਚ ਨੂੰ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਜੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤੱਕ ਅੱਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਭ ਤੇ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ। ਇੱਕ ਦੁਕਾਨ ਤੇ ਤੁਸੀਂ ਗਏ, ਤਾਲ ਤੋਂ ਡਾ ਸਟਾਫ ਗਿਆ। ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ, ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦੋ ਜੇ ਤੁਸੀਂ ਮੋਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤਾਂ ਤੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਦਰ ਪਬਲਿਕਸਾ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹਦੇ ਹੋ ਉਹ ਕਰੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਛੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ